ਗੁਰੂ ਲੱਗ ਗਿਆ ਪਤਾ ਜੀ,
ਸਾਰੇ ਜ਼ਿਲ੍ਹੇ 'ਚ ਲਾਈਟ ਐਂਡ ਸਾਊਂਡ ਸ਼ੋਅ ਕਰੀਏ ਸ਼ੁਰੂ ਜੀ, ਆਪ ਜੀ ਦੀ ਆਗਿਆ ਹੋਵੇ। ਹਾਂਜੀ, I'm really sorry for that.
ਭਾਜੀ, ਆ ਗਿਆ?
ਹਾਂਜੀ।
ਆ ਗਿਆ ਸਰ।
ਸਾਰੇ ਹੀ ਸਤਿਕਾਰਯੋਗ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਅੱਜ ਦੀ press conference ਮੇਰੇ ਨਾਲ ਸਾਡੇ ਮੇਰੇ ਕੈਬਨਿਟ ਦੇ ਸਾਥੀ ਮਿਨਿਸਟਰ ਹਰਭਜਨ ਸਿੰਘ ਜੀ, ਮਾਨਯੋਗ ਪਾਵਰ ਮਿਨਿਸਟਰ ਤੇ ਪੀਡਬਲਯੂਡੀ ਮਿਨਿਸਟਰ, ਸਾਡੇ ਟੂਰਿਜ਼ਮ ਦੇ ਐਡਵਾਈਜ਼ਰ ਦੀਪਕ ਬਾਲੀ ਜੀ, ਤੇ ਅੱਜ ਪ- ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਢੇ ਤਿੰਨ ਸੌ ਸਾਲਾਂ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਾਲ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ, ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸਾਢੇ ਤਿੰਨ ਸੌ ਸਾਲਾਂ ਨੌਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਊਗੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਸ਼ਾਲ ਸ਼ਹਾਦਤ ਜਿਹੜੀ ਯਾਤਰਾ ਹੈ, ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਹੋਊਗਾ, ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਤੋਂ, ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਯਾਤਰਾਵਾਂ ਹੋਣਗੀਆਂ, ਤੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਤਰਫ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ, ਪੂਰੇ ਪੂਰੇ ਸ਼ਹਿਰ ਤੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਹਰ ਇੱਕ ਵਿਦਿਅਕ ਅਦਾਰੇ ਦੇ ਵਿੱਚ ਪਾਤਸ਼ਾਹ ਦੇ ਜੀਵਨ, ਸਾਰੇ ਸਰਕਾਰੀ ਸਕੂਲਾਂ 'ਚ, ਏਡਿਡ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਦੇ ਜਿਹੜੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਹੈ ਉਹ ਪੜ੍ਹਾਇਆ ਜਾਊਗਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ ਇੱਕ ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ। ਇੱਥੇ ਹਰ ਤਰ੍ਹਾਂ ਦੇ ਪ੍ਰਬੰਧ, ਇੱਕ ਟੈਂਟ ਸਿਟੀ ਦਾ।
ਡਰੋਨ ਸ਼ੋ, ਹਰ ਤਰ੍ਹਾਂ ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਸਾਡੇ ਸਾਰੇ ਸਾਢੇ ਤਿੰਨ ਸੌ ਸਾਲਾਂ ਸਮਾਗਮ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੋਈ ਵੀ ਅਗਰ ਕੋਈ ਵੀ ਸੰਗਤ, ਕੋਈ ਵੀ ਪੰਜਾਬ ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿੱਦੀ ਵੀ ਸ਼ਰਧਾ ਹੈ, ਉਹ ਸੁਝਾਅ ਦੇਣਾ ਚਾਹਵੇ, ਉਹ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ ਅਸੀਂ ਉਹ ਫੀਡਬੈਕ ਦੇ ਲਈ ਸਾਡੀ ਜਿਹੜੀ ਵੈਬਸਾਈਟ, ਆਪਣੀ ਈਮੇਲ ਨੌਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਹਾਂ ਤੇ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਦੇ ਦੇ ਵਿੱਚ ਜਿਹੜਾ ਹੈ ਹੋਊਗਾ। ਇਹ ਅੱਜ ਦਾ ਜੀ ਜਿਹੜੀ ਮੀਟਿੰਗ ਸੀ ਤੇ ਡਿਊਟੀ ਲਗਾਈ ਹੈ ਸੀਐਮ ਸਾਹਿਬ ਨੇ ਸਾਡੀ, ਤੇ ਅਸੀਂ ਇਸ ਦੇ ਉੱਤੇ ਜਿਹੜਾ ਰੈਗੂਲਰਲੀ ਇਸ ਦੀ ਮੋਨੀਟਰਿੰਗ।
ਐਸਜੀਪੀਸੀ ਕੋਲੇ ਸਾਰੇ ਗੁਰਧਾਮ ਨੇ ਜੀ ਜਿਹੜੇ ਹੈਗੇ ਆ ਇਤਿਹਾਸਿਕ ਨੇ, ਹਿਸਟੋਰੀਕਲ ਨੇ।
ਜੀ।
ਕੀ ਐਸਜੀਪੀਸੀ ਨਾਲ ਤੁਸੀਂ ਮਿਲ ਕੇ ਬ- ਮਨਾ ਰਹੇ ਹੋ ਜਾਂ ਕਿਉਂਕਿ
ਇਹ ਜੀ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰ ਰਹੀ ਹੈ। ਅਸੀਂ ਆਪਣੇ ਹਰ ਇੱਕ ਜਿੰਨੇ ਵੀ, ਚਾਹੇ ਉਹ ਐਸਜੀਪੀਸੀ ਹੈ, ਇਸ ਤੋਂ ਪਹਿਲਾਂ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਗਈ ਹੈ। ਜੋ ਜੋ ਵੀ ਜਿਹਦੀ ਵੀ ਸ਼ਰਧਾ ਉਹਦੇ ਸ਼ਾਮਿਲ ਹੋ ਸਕਦਾ, ਪਰ ਪੰਜਾਬ ਸਰਕਾਰ ਆਪਣੇ ਮੁਕੰਮਲ ਤੇ ਅਸੀਂ ਜਿਹੜਾ ਹੈ ਜੰਮੂ ਕਸ਼ਮੀਰ ਸਰਕਾਰ ਨਾਲ ਵੀ ਰਾਬਤਾ ਕਰ ਰਾਬਤਾ ਕਰ ਰਹੇ ਹਾਂ, ਹਰਿਆਣਾ ਦੀ ਸਰਕਾਰ ਨਾਲ ਵੀ ਰਾਬਤਾ ਕਰ ਰਹੇ ਹਾਂ, ਪਰ ਸਾਡੀ ਜ਼ਿੰਮੇਵਾਰੀ ਹੈ ਕਿ ਸਾਨੂੰ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ, ਅਸੀਂ ਹਰ ਸੰਭਵ ਤਰੀਕੇ ਨਾਲ ਬਹੁਤ ਸ਼ਰਧਾ ਦੇ ਨਾਲ ਤੇ ਬੜੀ ਨਿਸ਼ਠਾ ਦੇ ਨਾਲ ਜਿਹੜਾ
ਸਿੰਘ ਸਾਹਿਬਾਨਾਂ ਨੂੰ ਬੁਲਾਇਆ ਗਿਆ ਇਹਦੇ ਵਿੱਚ?
ਅੱਜ ਹੀ ਹਰਿਆਣੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਮਿਲ ਕੇ ਗਏ ਤੇ ਆਉਣ ਵਾਲੇ ਸਮੇਂ ਜਿੰਨੇ ਵੀ ਸਿੱਖ ਸਕਾਲਰਸ ਨੇ, ਜਿੰਨੇ ਸਾਡੇ ਸੰਪਰਦਾਵਾਂ ਦੇ ਮੁਖੀ ਨੇ, ਜਿੰਨੇ ਕਾਰ ਸੇਵਾ ਵਾਲੇ ਬਾਬੇ ਨੇ, ਸਾਰਿਆਂ ਨੂੰ ਅਸੀਂ ਜਿਹੜਾ ਹੈ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ये श्रीनगर का थोड़ा बता पाएंगे, एक तो कौन सी तारीख है और वहां पे क्या प्रोग्राम होगा?
मैम उन्नीस तारीख को होगा, पर अभी इसका जो है वो हम आपको अगस्त के महीने में बता देंगे, because Punjab सरकार जम्मू एंड कश्मीर की सरकार के साथ बात कर रही है।
नाइन।
उन्नीस नवंबर
Ten to nine.
कुल जो समागम होंगे उन्नीस से पच्चीस नवंबर होंगे।
ਜਿਹੜਾ ਵਾਈਟ
और जी
ਜਿਹੜਾ ਵਾਈਟ ਸਿਟੀ ਦਾ ਕਿਹਾ ਤੁਸੀਂ ਵੀ ਅਨੰਦਪੁਰ ਸਾਹਿਬ ਨੂੰ ਅਸੀਂ ਕਰਨਾ ਹੈਗਾ, ਕਿਉਂਕਿ ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ ਸੀ ਉਸ ਸਮੇਂ ਗਵਰਨਮੈਂਟ ਨੇ ਪੂਰੇ ਜਿਹੜਾ ਹੈਗਾ ਅਹ, ਕੀਤਾ ਸੀਗਾ ਵਾਈਟ।
ਅਸੀਂ ਅਸੀਂ ਜੀ ਲੈਜਿਸਲੇਸ਼ਨ ਅਸੀਂ ਵਿਧਾਨ ਸਭਾ ਚ ਲੈ ਕੇ ਜਾਵਾਂਗੇ।
ਆ ਉਸ ਤੋਂ ਬਾਅਦ ਨਹੀਂ, ਇਹਦੇ ਵਿੱਚ ਤੁਹਾਨੂੰ ਨਾ ਬਿਲਡਿੰਗ ਬਾਇਲਾਜ਼ ਬਦਲਣੇ ਪੈਂਦੇ ਆ। ਅਸੀਂ ਇਹਨੂੰ ਲੋਕਲ ਲੈਵਲ ਦੇ ਉੱਤੇ ਬਿਲਡਿੰਗ ਬਾਇਲਾਜ਼ ਬਦਲ ਰਹੇ ਹਾਂ ਤੇ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਵਾਈਟ ਸਿਟੀ ਘੋਸ਼ਿਤ ਕਰਾਂਗੇ। ਇਸ ਤੋਂ ਇਲਾਵਾ ਇੱਕ ਬਹੁਤ ਭਵਯ ਟੈਂਟ ਸਿਟੀ ਜਿਹੜੀ ਹੈ ਬਹੁਤ, ਤਾਂ ਕਿ ਜਿਹੜੀ ਵੀ ਸੰਗਤ ਆਵੇ ਤੇ ਸਾਡੀ ਅਸੀਂ ਮੈਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਤੇ ਸਭ ਦੇ ਵੱਲੋਂ ਜਿੰਨੇ ਵੀ ਦੁਨੀਆ 'ਚ ਵਸਦੇ ਸਿੱਖ ਹੈ, ਕਿਉਂਕਿ ਨੌਵੇਂ ਪਾਤਸ਼ਾਹ ਇਕੱਲੇ ਸਿੱਖਾਂ ਦੇ ਨਹੀਂ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਧਰਮ ਤੋਂ ਉੱਤੇ ਕੁਰਬਾਨੀ ਸੀ, ਹਿੰਦ ਦੀ ਚਾਦਰ ਕਿਹਾ ਜਾਂਦਾ। ਤਾਂ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਇਸ ਸਮਾਗਮ ਚ ਆਉਣ, ਸ਼੍ਰੀ ਅਨੰਦਪੁਰ ਸਾਹਿਬ ਆ ਕੇ ਨਤਮਸਤਕ ਹੋਣ, ਬਾਬਾ ਬਕਾਲਾ ਜੀ ਨਤਮਸਤਕ ਹੋਣ, ਜਿੱਥੇ ਜਿੱਥੇ ਪਟਿਆਲੇ ਬਹੁਤ ਸਮਾਗਮ ਹੋਣਗੇ ਤੁਸੀਂ ਜ਼ਰੂਰ ਆਓ, ਨਤਮਸਤਕ ਹੋ। ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈ, ਇੱਕ ਸ਼ਾਨਦਾਰ ਟੈਂਟ ਸਿਟੀ ਅਸੀਂ ਅਨੰਦਪੁਰ ਸਾਹਿਬ ਬਣਾ ਰਹੇ ਹਾਂ। Anandpur Sahib light and sound show ਵੀ ਹੋਊਗਾ, ਡਰੋਨ ਸ਼ੋਅ ਵੀ ਹੋਊਗਾ। ਇਸ ਤੋਂ ਇਲਾਵਾ ਜਿਹੜੇ ਸਾਡੀ ਯੂਨੀਵਰਸਿਟੀ 'ਚ ਅਸੀਂ ਸੈਮੀਨਾਰਸ ਕਰ ਰਹੇ ਹਾਂ, ਸਾਡਾ ਇੱਕ ਪ੍ਰਪੋਜ਼ਲ ਹੈ ਵਰਲਡ ਪੀਸ ਕਾਨਫਰੰਸ ਵੀ ਅਸੀਂ ਜਿਹੜੀ ਹੈ ਉਹ ਵੀ ਆਯੋਜਿਤ ਕਰਾਂਗੇ। ਇਹਦਾ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਤਰੀਕ ਵਾਈਜ਼ ਜਿਹੜੇ ਪ੍ਰੋਗਰਾਮ ਉਹ ਵੀ ਦੇ ਦਾਂਗੇ।
ਐਸਜੀਪੀਸੀ ਦੇ ਪ੍ਰਧਾਨ ਕਹਿੰਦੇ ਨੇ ਵੀ ਸਰਕਾਰ ਇਕੱਲੇ ਨਾ ਮਨਾਵੇ, ਅਸੀਂ ਮਨਾ ਰਹੇ ਹਾਂ, ਸਾਡੇ ਨਾਲ ਮਨਾਵੇ।
ਜੀ ਬਿਲਕੁਲ, ਦੇਖੋ ਮੇਰੀ ਮੈਂ ਇਹਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਇਹ ਇਦਾਂ ਦਾ ਮਸਲਾ, ਮੈਂ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਚਾਹੁੰਦਾ। ਅਸੀਂ ਆਪਣਾ ਜਿਹੜਾ ਹੈ ਆਪਣਾ ਕਰਮ, ਆਪਣਾ ਧਰਮ, ਜੋ ਸੇਵਾ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ ਉਹ ਅਸੀਂ ਕਰ
Bains Saab, you are Bains Saab, Bains Saab, you're talking to uh, H S G P C.
ਜੀ।
Why not S G P C?
Ma'am ਉਹ ਨਹੀਂ ਮਿਲਣਾ ਚਾਹੁੰਦੇ ਜੀ ਸਾਨੂੰ ਬਾਰ-ਬਾਰ ਤੁਹਾਨੂੰ ਜੀ। ਮੇਰੀ ਮੇਰੀ ਆਪ ਜੀ ਆਪ ਜੀ ਜਾਣਦੇ ਹੋ, ਆਪ ਜੀ ਕਾਰਨ ਜਾਣਦੇ ਹੋ, ਠੀਕ ਹੈ, ਬੜਾ ਵਧੀਆ ਕਾਰਨ ਹੈ। ਉਹ ਹਮੇਸ਼ਾ ਸਾਡੇ ਦਰ ਸਾਨੂੰ ਜਦੋਂ ਮਰਜ਼ੀ ਬੁਲਾ ਲੈਣ, ਅਸੀਂ ਕਿ ਜਾਣ ਨੂੰ ਤਿਆਰ ਹਾਂ। ਉਹ ਜਦੋਂ ਮਰਜ਼ੀ ਆ ਜਾਣ। ਸੀਐਮ ਸਾਹਿਬ ਤਾਂ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ, ਪਰ ਇਹ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ। ਬਿਲਕੁਲ ਸੱਦਾ ਦੇ ਰਹੇ ਹਾਂ ਤੁਹਾਡੇ ਰਾਹੀਂ।
ਕੇਂਦਰ ਸਰਕਾਰ ਨੂੰ
ਤੁਸੀਂ ਹੁਣੀ ਬਜਟ ਤੇ ਪੁੱਛਿਆ ਸੀ, ਆਲਰੇਡੀ ਜੀ ਸੱਠ ਕਰੋੜ ਤੋਂ ਵੱਧ ਦਾ ਬਜਟ ਜੀ ਐਲੋਕੇਟਿਡ ਹੈ ਤੇ ਸੀਐਮ ਸਾਹਿਬ ਨੇ ਕਿਹਾ ਕਿ ਫੰਡਸ ਦੀ ਕੋਈ ਵੀ ਜਿੰਨੇ ਵੀ ਪੈਸੇ ਇਸ ਸਮਾਗਮਾਂ ਲਈ ਹੋਣਗੇ ਵਧੀਆ ਬੰਦੋਬਸਤ ਹੋਣ। ਇਸ ਤੋਂ ਇਲਾਵਾ ਅਸੀਂ ਇਨਫਰਾਸਟ੍ਰਕਚਰ ਤੇ ਵੀ ਬਹੁਤ ਕੰਮ ਕਰ ਰਹੇ ਹਾਂ।
ਮੰਤਰੀ ਜੀ, ਜਿਹੜੀਆਂ ਯਾਤਰਾਵਾਂ ਤੁਸੀਂ ਕਹਿ ਰਹੇ ਹੋ ਆਉਣਗੀਆਂ ਜੀ ਚਾਰ ਮਾਝਾ ਤੋਂ ਦੁਆਬਾ,
ਹਾਂ, ਉਹਦੇ ਮੈਂ ਤੁਹਾਨੂੰ ਜੇ ਕਹੋ ਮੈਂ ਤੁਹਾਨੂੰ ਸ਼ਹਿਰ ਦੱਸ ਦੇ।
ਸਿਟੀ ਤੋਂ ਕਿਹੜੀ ਤੋਂ ਸਟਾਰਟ ਸਟਾਰਟਿੰਗ ਪੁਆਇੰਟ?
ਹਾਂਜੀ, ਮੈਂ ਜ਼ਰੂਰ ਦੱਸ, ਬਿਲਕੁਲ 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 ਠੀਕ ਹੈ ਜੀ। ਜਿਹੜਾ ਇਹ ਮੇਨ ਸਾਡਾ ਮਾਝਾ ਦੁਆਬਾ ਰੂਟ ਹੈ, ਇਹ ਗੁਰਦਾਸਪੁਰ, ਬਟਾਲਾ, ਬਾਬਾ ਬਕਾਲਾ, ਤਰਨਤਾਰਨ, ਗੋਇੰਦਵਾਲ ਸਾਹਿਬ, ਕਪੂਰਥਲਾ, ਕਰਤਾਰਪੁਰ, ਜਲੰਧਰ, ਬੰਗਾ, ਗੜਸ਼ੰਕਰ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਇੱਕ ਯਾਤਰਾ ਜੀ ਜਿਹੜੀ ਸੀਐਮ ਸਾਹਿਬ ਲੈ ਕੇ ਆ ਰਹੇ ਆ, ਉਹ ਸ਼੍ਰੀਨਗਰ ਤੋਂ ਹੁੰਦੇ ਹੋਏ ਵਾਇਆ ਪਠਾਨਕੋਟ, ਤਲਵਾੜਾ, ਮੁਕੇਰੀਆਂ, ਹੁਸ਼ਿਆਰਪੁਰ, ਗੜਸ਼ੰਕਰ ਤੇ ਅਨੰਦਪੁਰ ਸਾਹਿਬ ਦੋ। ਫਿਰ ਇੱਕ ਮਾਲਵਾ ਵਨ ਹੈ ਜੀ, ਇਹ ਫਰੀਦਕੋਟ, ਫਿਰੋਜ਼ਪੁਰ, ਮੋਗਾ, ਜਗਰਾਉਂ, ਲੁਧਿਆਣਾ, ਖੰਨਾ, ਸਰਹੰਦ, ਫਤਿਹਗੜ੍ਹ ਸਾਹਿਬ, ਮੋਰਿੰਡਾ, ਚਮਕੌਰ ਸਾਹਿਬ ਹੁੰਦੇ ਹੋਏ ਰੋਪੜ ਤੇ ਫਿਰ ਸ਼੍ਰੀ ਅਨੰਦਪੁਰ ਸਾਹਿਬ। ਜਿਹੜਾ ਮਾਲਵਾ ਟੂ ਰੂਟ ਹੈ ਉਹ ਹੈ ਜੀ ਬਠਿੰਡੇ ਤੋਂ ਸ਼ੁਰੂ ਹੁੰਦੇ ਹੋਏ ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਰਾਜਪੁਰਾ, ਬਨੂੜ, ਮੋਹਾਲੀ, ਕੁਰਾਲੀ, ਰੋਪੜ ਤੇ ਸ਼੍ਰੀ ਅਨੰਦਪੁਰ ਸਾਹਿਬ। ਇਹਨਾਂ ਦੇ ਵਿੱਚ ਜੀ ਇਹ ਦੋ ਤਿੰਨ ਦਿਨ ਲੱਗਣਗੇ, ਇਹ ਉੱਨੀ ਤਰੀਕ ਤੋਂ ਸ਼ੁਰੂ ਹੋਣਗੇ ਤੇ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣਗੀਆਂ। ਇਹਨਾਂ ਦੇ ਵਿੱਚ ਦੋ ਦਿਨ ਦਾ ਉੱਥੇ ਨਾਈਟ ਹਾਲਟ ਵੀ ਹੋਊਗਾ ਵੱਖ-ਵੱਖ ਸ਼ਹਿਰਾਂ 'ਚ। ਹਰ ਤਰ੍ਹਾਂ ਦਾ ਬੰਦੋਬਸਤ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਸੰਗਤ ਦੇ ਲਈ, ਰਸਤੇ ਦੇ ਵਿੱਚ ਵੀ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਵੀ।
ਜਿਹੜੀਆਂ ਯਾਤਰਾਵਾਂ ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੋਏਗਾ ਜਾਂ?
ਇਹਦੇ ਵਿੱਚ ਇਹਦੇ ਵਿੱਚ ਜੋ ਇਹਦੇ ਵਿੱਚ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਸੰਗਤ ਦਾ ਕਿਉਂਕਿ ਫੀਡਬੈਕ ਇਕੱਤੀ ਜੁਲਾਈ ਤੱਕ ਹੈ, ਆਪ ਵੀ ਦੇ ਸਕਦੇ ਹੋ, ਜੋ ਜੋ ਜਿਵੇਂ ਜਿਵੇਂ ਫੀਡਬੈਕ ਆ ਰਿਹਾ ਅਸੀਂ ਉਸ ਤਰੀਕੇ ਨਾਲ ਕਰਾਂਗੇ। ਇਸ ਦੇ ਵਿੱਚ ਉਹਨਾਂ ਦੇ ਜੀਵਨ ਦੇ ਸੰਬੰਧਿਤ ਸਾਖੀਆਂ ਵੀ ਹੋਣਗੀਆਂ, ਪੰਜ ਪਿਆਰੇ ਵੀ ਹੋਣਗੇ, ਹੋਰ ਜੋ ਜੋ ਆ ਰਿਹਾ ਜਿਵੇਂ ਜਿਵੇਂ ਫੀਡਬੈਕ ਸਾਰੇ ਉਵੇਂ ਉਵੇਂ।
ਇਹ ਵੱਡੇ ਪ੍ਰੋਗਰਾਮ ਅਨੰਦਪੁਰ ਸਾਹਿਬ ਕਰ ਰਹੇ ਹੋ, ਕਿ ਉੱਥੇ ਦੇ ਜਥੇਦਾਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ?
ਬਿਲਕੁਲ ਲਗਾਤਾਰ ਚੱਲ ਰਿਹਾ ਜੀ। ਮੈਂ ਤੁਹਾਨੂੰ ਇਹ ਵੀ ਦੱਸਦਾ, ਮੈਂ ਅਨੰਦਪੁਰ ਸਾਹਿਬ ਕਰਨ ਦਾ ਇਤਿਹਾਸ ਨੌਵੇਂ ਪਾਤਸ਼ਾਹ ਦਾ, ਨੌਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਤੋਂ ਉੱਠ ਕੇ ਉਹਨੇ ਅਨੰਦਪੁਰ ਸਾਹਿਬ ਆ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਲੈ ਕੇ ਸ਼ਹਿਰ ਵਸਾਇਆ, ਜਿਸ ਦਾ ਨਾਮ ਉਹਨੇ ਚੱਕ ਨਾਨਕੀ ਰੱਖਿਆ। ਚੱਕ ਨਾਨਕੀ ਦੇ ਵਿੱਚ ਬਾਅਦ ਚੋਂ ਦਸ਼ਮੇਸ਼ ਪਿਤਾ ਨੇ ਕੁਝ ਹੋਰ ਪਿੰਡ ਜੋੜ ਕੇ ਰੱਖਿਆ। ਤੇ ਸ਼੍ਰੀ ਅਨੰਦਪੁਰ ਸਾਹਿਬ ਉਹ ਸਥਾਨ ਹੈ ਜਿੱਥੋਂ ਨੌਵੇਂ ਪਾਤਸ਼ਾਹ ਦਿੱਲੀ ਲਈ ਰਵਾਨਾ ਹੋਏ ਸ਼ਹਾਦਤ ਦੇਣ ਲਈ, ਤੇ ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਉਹਨਾਂ ਦੇ, ਇਸ ਕਰਕੇ ਨਾਲ ਹੀ ਬਾਬਾ ਬਕਾਲਾ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਜਦੋਂ ਮੱਖਣ ਸ਼ਾਹ ਲੁਬਾਣਾ ਨੇ ਕਿਹਾ ਸੀ ਗੁਰੂ ਲਾਧੋ ਰੇ, ਉਹ ਸਥਾਨ ਹੈ। ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ, ਮਾਲਵੇ ਦੇ ਵਿੱਚ, ਜਿੱਥੇ ਜਿੱਥੇ ਵੀ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ, ਉੱਥੇ ਸਾਰੇ ਗੁਰਧਾਮਾਂ ਤੇ ਸਾਰੇ ਗੁਰਦੁਆਰਿਆਂ ਦੇ ਅਸੀਂ ਜਾਂ ਕਵੀ ਦਰਬਾਰ ਜਾਂ ਕੀਰਤਨ ਦਰਬਾਰ ਦਾ ਬੰਦੋਬਸਤ। ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਧੰਨਵਾਦ।